ਵਾਹਿਗੁਰੂ ਜੀ ਕੀ ਫਤਿਹ। ਹੋਲਾ ਖੇਡਦਾ ਏ ਗੁਜਰੀ ਦਾ ਲਾਲ, ਬਾਜਾਂ ਵਾਲਾ ਹੋਲਾ ਖੇਡਦਾ। ਹੋਲਾ ਖੇਡਦਾ ਏ ਗੁਜਰੀ ਦਾ ਲਾਲ, ਬਾਜਾਂ ਵਾਲਾ ਹੋਲਾ ਖੇਡਦਾ।
ਹੋਲਾ ਖੇਡਦਾ ਏ ਗੁਜਰੀ ਦਾ ਲਾਲ, ਬਾਜਾਂ ਵਾਲਾ ਹੋਲਾ ਖੇਡਦਾ। ਹੋਲਾ ਖੇਡਦਾ ਏ ਗੁਜਰੀ ਦਾ ਲਾਲ, ਬਾਜਾਂ ਵਾਲਾ ਹੋਲਾ ਖੇਡਦਾ।
ਹੋਲਾ ਖੇਡਦਾ ਏ ਸੰਗਤਾਂ ਦੇ ਨਾਲ, ਬਾਜਾਂ ਵਾਲਾ ਹੋਲਾ ਖੇਡਦਾ। ਹੋਲਾ ਖੇਡਦਾ ਏ ਸੰਗਤਾਂ ਦੇ ਨਾਲ, ਬਾਜਾਂ ਵਾਲਾ ਹੋਲਾ ਖੇਡਦਾ।
ਹੋਲਾ ਖੇਡਦਾ ਏ ਸੰਗਤਾਂ ਦੇ ਨਾਲ, ਬਾਜਾਂ ਵਾਲਾ ਹੋਲਾ ਖੇਡਦਾ। ਹੋਲਾ ਖੇਡਦਾ ਏ ਸੰਗਤਾਂ ਦੇ ਨਾਲ, ਬਾਜਾਂ ਵਾਲਾ ਹੋਲਾ ਖੇਡਦਾ।
ਚਾਰੇ ਪਾਸੇ ਹੋਵੇ ਬੋਲੇ ਸੋ ਨਿਹਾਲ, ਬਾਜਾਂ ਵਾਲਾ ਹੋਲਾ ਖੇਡਦਾ। ਚਾਰੇ ਪਾਸੇ ਹੋਵੇ ਬੋਲੇ ਸੋ ਨਿਹਾਲ, ਬਾਜਾਂ ਵਾਲਾ ਹੋਲਾ ਖੇਡਦਾ।
ਸਾਰੇ ਪਾਸੇ ਹੋਵੇ ਬੋਲੇ ਸੋ ਨਿਹਾਲ, ਬਾਜਾਂ ਵਾਲਾ ਹੋਲਾ ਖੇਡਦਾ। ਸਾਰੇ ਪਾਸੇ ਹੋਵੇ ਬੋਲੇ ਸੋ ਨਿਹਾਲ, ਬਾਜਾਂ ਵਾਲਾ ਹੋਲਾ ਖੇਡਦਾ।
ਚਾਰੇ ਪਾਸੇ ਹੋਵੇ ਸਤਿ ਸ੍ਰੀ ਅਕਾਲ, ਬਾਜਾਂ ਵਾਲਾ ਹੋਲਾ ਖੇਡਦਾ। ਚਾਰੇ ਪਾਸੇ ਹੋਵੇ ਸਤਿ ਸ੍ਰੀ ਅਕਾਲ, ਬਾਜਾਂ ਵਾਲਾ ਹੋਲਾ ਖੇਡਦਾ।
ਸਾਰੇ ਪਾਸੇ ਹੋਵੇ ਸਤਿ ਸ਼੍ਰੀ ਅਕਾਲ, ਬਾਜਾਂ ਵਾਲਾ ਹੋਲਾ ਖੇਡਦਾ। ਸਾਰੇ ਪਾਸੇ ਹੋਵੇ ਸਤਿ ਸ਼੍ਰੀ ਅਕਾਲ, ਬਾਜਾਂ ਵਾਲਾ ਹੋਲਾ ਖੇਡਦਾ।
ਨਿਹੰਗ ਸਿੰਘ ਆਏ ਨੇ, ਭੁਜੰਗ ਸਿੰਘ ਆਏ ਨੇ। ਨਿਹੰਗ ਸਿੰਘ ਆਏ ਨੇ, ਭੁਜੰਗ ਸਿੰਘ ਆਏ ਨੇ।
ਨਿਹੰਗ ਸਿੰਘ ਆਏ ਨੇ, ਭੁਜੰਗ ਸਿੰਘ ਆਏ ਨੇ। ਨਿਹੰਗ ਸਿੰਘ ਆਏ ਨੇ, ਭੁਜੰਗ ਸਿੰਘ ਆਏ ਨੇ।
ਸਿਰ ਤੇ ਦਮਾਲੇ ਸੋਹਣੇ ਗਾਤਰੇ ਸਜਾਏ ਨੇ। ਸਿਰ ਤੇ ਦਮਾਲੇ ਸੋਹਣੇ ਗਾਤਰੇ ਸਜਾਏ ਨੇ।
ਸਿਰ ਤੇ ਦਮਾਲੇ ਸੋਹਣੇ ਗਾਤਰੇ ਸਜਾਏ ਨੇ। ਸਿਰ ਤੇ ਦਮਾਲੇ ਸੋਹਣੇ ਗਾਤਰੇ ਸਜਾਏ ਨੇ।
ਬਾਜਾਂ ਵਾਲੇ ਦੀ ਕਿਰਪਾ ਕਮਾਲ, ਬਾਜਾਂ ਹੋਲਾ ਖੇਡਦਾ, ਹੋਲਾ ਖੇਡਦਾ ਏ ਗੁਜਰੀ ਦਾ ਲਾਲ, ਬਾਜਾਂ ਵਾਲਾ ਹੋਲਾ ਖੇਡਦਾ।
ਹੋਲਾ ਖੇਡਦਾ ਏ ਗੁਜਰੀ ਦਾ ਲਾਲ, ਬਾਜਾਂ ਵਾਲਾ ਹੋਲਾ ਖੇਡਦਾ। ਹੋਲਾ ਖੇਡਦਾ ਏ ਗੁਜਰੀ ਦਾ ਲਾਲ, ਬਾਜਾਂ ਵਾਲਾ ਹੋਲਾ ਖੇਡਦਾ।
ਹੋਲਾ ਖੇਡਦਾ ਏ ਸੰਗਤਾਂ ਦੇ ਨਾਲ, ਬਾਜਾਂ ਵਾਲਾ ਹੋਲਾ ਖੇਡਦਾ। ਹੋਲਾ ਖੇਡਦਾ ਏ ਸੰਗਤਾਂ ਦੇ ਨਾਲ, ਬਾਜਾਂ ਵਾਲਾ ਹੋਲਾ ਖੇਡਦਾ।
ਹੋਲਾ ਖੇਡਦਾ ਏ ਸੰਗਤਾਂ ਦੇ ਨਾਲ, ਬਾਜਾਂ ਵਾਲਾ ਹੋਲਾ ਖੇਡਦਾ। ਹੋਲਾ ਖੇਡਦਾ ਏ ਸੰਗਤਾਂ ਦੇ ਨਾਲ, ਬਾਜਾਂ ਵਾਲਾ ਹੋਲਾ ਖੇਡਦਾ।
ਪੰਜ ਪਿਆਰੇ ਵੇਖੋ ਕਿੰਨੇ ਸੋਹਣੇ ਲੱਗਦੇ, ਪੰਜ ਪਿਆਰੇ ਵੇਖੋ ਕਿੰਨੇ ਸੋਹਣੇ ਲੱਗਦੇ।
ਪੰਜ ਪਿਆਰੇ ਦੇਖੋ ਕਿੰਨੇ ਸੋਹਣੇ ਲੱਗਦੇ, ਪੰਜ ਪਿਆਰੇ ਦੇਖੋ ਕਿੰਨੇ ਸੋਹਣੇ ਲੱਗਦੇ।
ਵੇਖੋ ਅੱਜ ਖਾਲਸੇ ਨੇ ਕਿੰਨੇ ਸੋਹਣੇ ਲੱਗਦੇ, ਵੇਖੋ ਅੱਜ ਖਾਲਸੇ ਨੇ ਕਿੰਨੇ ਸੋਹਣੇ ਲੱਗਦੇ।
ਵੇਖੋ ਅੱਜ ਖਾਲਸਾ ਦੇ ਕਿੰਨੇ ਸੋਹਣੇ ਲੱਗਦੇ, ਵੇਖੋ ਅੱਜ ਖਾਲਸੇ ਕਿੰਨੇ ਸੋਹਣੇ ਲੱਗਦੇ।
ਦਰਸ਼ਨ ਦੇਂਦੇ ਨੇ ਨਦਰ ਨਿਹਾਲ, ਬਾਜਾਂ ਵਾਲਾ ਹੋਲਾ ਖੇਡਦਾ। ਹੋਲਾ ਖੇਡਦਾ ਏ ਸੰਗਤਾਂ ਦੇ ਨਾਲ, ਬਾਜਾਂ ਵਾਲਾ ਹੋਲਾ ਖੇਡਦਾ।
ਹੋਲਾ ਖੇਡਦਾ ਏ ਸੰਗਤਾਂ ਦੇ ਨਾਲ, ਬਾਜਾਂ ਵਾਲਾ ਹੋਲਾ ਖੇਡਦਾ। ਹੋਲਾ ਖੇਡਦਾ ਏ ਸੰਗਤਾਂ ਦੇ ਨਾਲ, ਬਾਜਾਂ ਵਾਲਾ ਹੋਲਾ ਖੇਡਦਾ।
ਹੋਲਾ ਖੇਡਦਾ ਏ ਗੁਜਰੀ ਦਾ ਲਾਲ, ਬਾਜਾਂ ਵਾਲਾ ਹੋਲਾ ਖੇਡਦਾ। ਹੋਲਾ ਖੇਡਦਾ ਏ ਗੁਜਰੀ ਦਾ ਲਾਲ, ਬਾਜਾਂ ਵਾਲਾ ਹੋਲਾ ਖੇਡਦਾ।
ਹੋਲਾ ਖੇਡਦਾ ਏ ਗੁਜਰੀ ਦਾ ਲਾਲ, ਬਾਜਾਂ ਵਾਲਾ ਹੋਲਾ ਖੇਡਦਾ। ਹੋਲਾ ਖੇਡਦਾ ਏ ਗੁਜਰੀ ਦਾ ਲਾਲ, ਬਾਜਾਂ ਵਾਲਾ ਹੋਲਾ ਖੇਡਦਾ।
ਹਰ ਪਾਸੇ ਵੇਖੋ ਅੱਜ ਹੋਈਆਂ ਰਸ਼ਨਾਈਆਂ ਨੇ।
ਹਰ ਪਾਸੇ ਵੇਖੋ ਅੱਜ ਹੋਈਆਂ ਰੋਸ਼ਨਾਈਆਂ ਨੇ।
ਹਰ ਪਾਸੇ ਦੇਖੋ ਅੱਜ ਹੋਈਆਂ ਰੁਸ਼ਨਾਈਆਂ ਨੇ। ਹਰ ਪਾਸੇ ਦੇਖੋ ਅੱਜ ਹੋਈਆਂ ਰੁਸ਼ਨਾਈਆਂ ਨੇ।
ਖਾਲਸੇ ਨੂੰ ਹੋਣ ਅੱਜ ਲੱਖ ਲੱਖ ਵਧਾਈਆਂ ਨੇ। ਖਾਲਸੇ ਨੂੰ ਹੋਣ ਅੱਜ ਲੱਖ ਲੱਖ ਵਧਾਈਆਂ ਨੇ।
ਖਾਲਸੇ ਨੂੰ ਅੱਜ ਅੱਜ ਲੱਖ ਲੱਖ ਵਧਾਈਆਂ ਨੇ। ਖਾਲਸੇ ਨੂੰ ਹੁਣ ਅੱਜ ਲੱਖ ਲੱਖ ਵਧਾਈਆਂ ਨੇ।
ਅੱਜ ਵਰਸ ਰਿਹਾ ਹੈ ਗੁਲਾਲ, ਬਾਜਾਂ ਵਾਲਾ ਹੋਲਾ ਖੇਡਦਾ, ਹੋਲਾ ਏ ਸੰਗਤਾਂ ਦੇ ਨਾਲ, ਬਾਜਾਂ ਵਾਲਾ ਹੋਲਾ ਖੇਡਦਾ।
ਹੋਲਾ ਖੇਡਦਾ ਏ ਸੰਗਤਾਂ ਦੇ ਨਾਲ, ਬਾਜਾਂ ਵਾਲਾ ਹੋਲਾ ਖੇਡਦਾ। ਹੋਲਾ ਖੇਡਦਾ ਏ ਸੰਗਤਾਂ ਦੇ ਨਾਲ, ਬਾਜਾਂ ਵਾਲਾ ਹੋਲਾ ਖੇਡਦਾ।
ਹੋਲਾ ਖੇਡਦਾ ਏ ਗੁਜਰੀ ਦਾ ਲਾਲ, ਬਾਜਾਂ ਵਾਲਾ ਹੋਲਾ ਖੇਡਦਾ। ਹੋਲਾ ਖੇਡਦਾ ਏ ਗੁਜਰੀ ਦਾ ਲਾਲ, ਬਾਜਾਂ ਵਾਲਾ ਹੋਲਾ ਖੇਡਦਾ।
ਹੋਲਾ ਖੇਡਦਾ ਏ ਗੁਜਰੀ ਦਾ ਲਾਲ, ਬਾਜਾਂ ਵਾਲਾ ਹੋਲਾ ਖੇਡਦਾ। ਹੋਲਾ ਖੇਡਦਾ ਏ ਗੁਜਰੀ ਦਾ ਲਾਲ, ਬਾਜਾਂ ਵਾਲਾ ਹੋਲਾ ਖੇਡਦਾ।
ਚਾਰੇ ਪਾਸੇ ਹੋਵੇ ਬੋਲੇ ਸੋ ਨਿਹਾਲ, ਬਾਜਾਂ ਵਾਲਾ ਹੋਲਾ ਖੇਡਦਾ। ਚਾਰੇ ਪਾਸੇ ਹੋਵੇ ਬੋਲੇ ਸੋ ਨਿਹਾਲ, ਬਾਜਾਂ ਵਾਲਾ ਹੋਲਾ ਖੇਡਦਾ।
ਚਾਰੇ ਪਾਸੇ ਹੋਵੇ ਬੋਲੇ ਸੋ ਨਿਹਾਲ, ਬਾਜਾਂ ਵਾਲਾ ਹੋਲਾ ਖੇਡਦਾ। ਚਾਰੇ ਪਾਸੇ ਹੋਵੇ ਬੋਲੇ ਸੋ ਨਿਹਾਲ, ਬਾਜਾਂ ਵਾਲਾ ਹੋਲਾ ਖੇਡਦਾ।
ਚਾਰੇ ਪਾਸੇ ਹੋਵੇ ਸਤਿ ਸ੍ਰੀ ਅਕਾਲ, ਬਾਜਾਂ ਵਾਲਾ ਹੋਲਾ ਖੇਡਦਾ। ਚਾਰੇ ਪਾਸੇ ਹੋਵੇ ਸਤਿ ਸ੍ਰੀ ਅਕਾਲ, ਬਾਜਾਂ ਵਾਲਾ ਹੋਲਾ ਖੇਡਦਾ।
ਸਾਰੇ ਪਾਸੇ ਹੋਵੇ ਸਤਿ ਸ਼੍ਰੀ ਅਕਾਲ, ਬਾਜਾਂ ਵਾਲਾ ਹੋਲਾ ਖੇਡਦਾ। ਸਾਰੇ ਪਾਸੇ ਹੋਵੇ ਸਤਿ ਸ਼੍ਰੀ ਅਕਾਲ, ਬਾਜਾਂ ਵਾਲਾ ਹੋਲਾ ਖੇਡਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।